ਖੜੇ ਸੀਗੇ, ਇਹਨਾਂ ਨੇ ਲਿਆ ਕੇ ਵਿੱਚ ਗੱਡੀ ਮਾਰੀ ਹੈ।
ਇੱਥੇ ਖੜੇ ਲਾਈਟਾਂ।
ਮਾਰਨ ਤੋਂ ਬਾਅਦ ਇਹ ਬੰਦਾ ਕਹਿ ਰਿਹਾ, ਚਲੋ ਮੇਰੀ ਕਹਿੰਦਾ ਗਲਤੀ ਨਹੀਂ ਸੀ, ਮੈਂ ਤਾਂ ਇਸ ਤਰ੍ਹਾਂ ਹੀ ਆ, ਤੁਸੀਂ ਜੋ ਕਰਨਾ ਕਰ ਲਓ।
ਥੱਲੇ ਕਰ ਲਾ ਥੋੜੀ ਉਹ ਆਈਡੀ ਥੱਲੇ ਕਰ।
ਇਹਨਾਂ ਨੇ ਆ ਕੇ ਸਾਡੀ ਸਾਈਡ ਤੋਂ ਗੱਡੀ ਮਾਰੀ ਟੇਢੀ। ਦੇਖੋ, ਇਹਨਾਂ ਦੀ ਗੱਡੀ ਟੇਢੀ ਖੜੀ ਸੀ।
ਔਰ ਇਹ ਪੰਜ ਜਾਣੇ ਆ ਗਏ, ਪੰਜ ਜਾਣੇ ਆ ਕੇ ਸਾਨੂੰ ਹੱਥੀ ਪਏ ਆ ਦੁਬਾਰਾ।
ਇਹ ਜੋ ਬੈਠੇ ਹੋਏ ਸਾਰੇ, ਉਹ ਦੇਖੋ ਨਾਲ ਯੋ ਯੋ ਕਰ ਰਹੇ, ਜਾਣ ਕੇ ਆਪਣੇ ਨੂੰ ਮਤਲਬ ਉਹ ਕਰ ਰਹੇ, ਸ਼ੋਅ ਕਰ ਰਹੇ। ਨਾਲ ਫੈਮਿਲੀ ਹੈਗੀ ਹੈ, ਬੱਚੇ ਹੈਗੇ, ਇਹਨਾਂ ਨੇ ਆ ਕੇ ਮਾਰਨਾ ਸ਼ੁਰੂ ਕਰ, ਕਹਿੰਦਾ ਦੇਖ ਲਓ, ਅਸੀਂ ਜੋ ਵੀ ਕਰਾਂਗੇ, ਸਾਨੂੰ ਗਾਲਾਂ ਕੱਢੀਏ।
ਇਹ ਦੇਖੋ ਬੱਚਿਆਂ ਦਾ ਹਾਲ ਦੇਖੋ। ਪਤਾ ਨਹੀਂ ਕਿ ਨਸ਼ਾ ਕੀਤਾ, ਕੀ ਕੀਤਾ। ਪੱਗ ਪੁੱਗ ਸਾਰੇ ਮੇਰੇ ਜੀਜਾ ਜੀ, ਮੇਰੀ ਸਾਰੀ ਪੱਗਾਂ ਉਤਾਰੀਆਂ ਇਹਨਾਂ ਨੇ।
ਪੱਗ ਪੁੱਗ ਵੀ ਉਤਾਰੀ ਗਈ ਕਹਿੰਦੇ।
ਹਾਂਜੀ, ਉਹਨਾਂ ਦੇ ਜਨਾਨੀਆਂ ਚਪੇੜਾਂ ਮਾਰੀ ਸਾਡੇ ਛੋਟੇ ਭਰਾ ਦੇ। ਅਸੀਂ ਤੇ ਰੋ- ਅਸੀਂ ਤੇ ਘਰੇ ਸੁੱਤੇ ਪਏ ਸੀ, ਉਹਨਾਂ ਨੇ ਮਾਰੀ ਆਣੇ, ਅਸੀਂ ਤੇ ਭੱਜ ਕੇ ਆਏ ਆ।
ਦੋ ਗੱਡੀਆਂ ਦੀ ਆਪਸ ਵਿੱਚ ਟੱਕਰ ਹੋਣ ਤੋਂ ਬਾਅਦ ਹਾਈ ਵੋਲਟੇਜ ਡਰਾਮਾ ਹੋਣ ਦੀਆਂ ਤਸਵੀਰਾਂ ਅੰਮ੍ਰਿਤਸਰ ਦੇ ਨਾਵਲਟੀ ਚੌਂਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਜਿਵੇਂ ਹੀ ਦੋ ਗੱਡੀਆਂ ਦੀ ਆਪਸ ਵਿੱਚ ਟੱਕਰ ਹੁੰਦੀ ਹੈ ਤਾਂ ਫਿਰ ਉਸੇ ਵੇਲੇ ਦੋਵਾਂ ਗੱਡੀਆਂ ਦੇ ਡਰਾਈਵਰ ਆਪਣੀ ਆਪਣੀ ਗੱਡੀ 'ਚ ਬਾਹਰ ਆਉਂਦੇ ਨੇ ਤੇ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਹੁੰਦੇ ਨੇ। ਇੱਥੋਂ ਤੱਕ ਕਿ ਸੜਕ ਦੇ ਵਿਚਾਲੇ ਹੀ ਇੱਕ ਦੂਜੇ ਦੀਆਂ ਪੱਗਾਂ ਤੱਕ ਉਤਾਰ ਦਿੱਤੀਆਂ ਜਾਂਦੀਆਂ ਨੇ। ਮੌਕੇ ਤੇ ਮੌਜੂਦ ਟ੍ਰੈਫਿਕ ਪੁਲਿਸ ਅਧਿਕਾਰੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ।
ਵਿੱਚ ਮਾਰੀ।
ਚਲੋ ਇੱਥੇ ਖੜੇ ਸੀਗੇ, ਇਹਨਾਂ ਨੇ ਲਿਆ ਕੇ ਵਿੱਚ ਗੱਡੀ ਮਾਰੀ ਹੈ।
ਇੱਥੇ ਖੜੇ ਲਾਈਟਾਂ।
ਮਾਰਨ ਤੋਂ ਬਾਅਦ ਇਹ ਬੰਦਾ ਕਹਿ ਰਿਹਾ, ਚਲੋ ਮੇਰੀ ਕਹਿੰਦਾ ਗਲਤੀ ਨਹੀਂ ਸੀ, ਮੈਂ ਤਾਂ ਇਸ ਤਰ੍ਹਾਂ ਹੀ ਆ, ਤੁਸੀਂ ਜੋ ਕਰਨਾ ਕਰ ਲਓ।
ਥੱਲੇ ਕਰ ਲਾ ਥੋੜੀ ਉਹ ਆਈਡੀ ਥੱਲੇ ਕਰ।
ਇਹਦੇ ਭਰਾ ਹੀ ਮਾਰਿਆ।
ਇਹਨੂੰ ਗੱਲ ਸਮਝਾਉਂਦੇ ਸਮਝਾਉਂਦੇ ਅੱਗੋਂ ਇਹਨੇ ਬੰਦੇ ਬੁਲਾ ਲਏ ਔਰ ਸਾਨੂੰ ਗਾਲਾਂ ਕੱਢੀਆਂ।
ਕਿੱਥੋਂ ਆਏ ਤੁਸੀਂ ਸਰ?
ਅਸੀਂ ਲੋਕਲ ਆ, ਇੱਥੇ ਦੇ ਅੰਮ੍ਰਿਤਸਰ ਦੇ ਆ।
ਆਏ ਕਿੱਥੋਂ ਤੁਸੀਂ? ਤੇ ਕੀ ਗੱਲ ਕੀ ਹੋਈ ਆ ਮੈਡਮ? ਕੀ ਗੱਲ ਹੋਈ ਆ? ਕੀ ਗੱਲ ਹੋਈ?
ਇਹਨਾਂ ਨੇ ਆ ਕੇ ਸਾਡੀ ਸਾਈਡ ਤੋਂ ਗੱਡੀ ਮਾਰੀ ਟੇਢੀ। ਦੇਖੋ, ਇਹਨਾਂ ਦੀ ਗੱਡੀ ਟੇਢੀ ਖੜੀ ਸੀ। ਫਿਰ ਉਸ ਤੋਂ ਬਾਅਦ
ਔਰ ਇਹ ਪੰਜ ਜਾਣੇ ਆ ਗਏ, ਪੰਜ ਜਾਣੇ ਆ ਕੇ ਸਾਨੂੰ ਹੱਥੀ ਪਏ ਆ ਦੁਬਾਰਾ ਉੱਪਰ।
ਸਭ ਨੂੰ ਮਾਰਿਆ, ਨਾਲ ਫੈਮਿਲੀ ਹੈਗੀ ਹੈ, ਬੱਚੇ ਹੈਗੇ, ਇਹਨਾਂ ਨੇ ਆ ਕੇ ਮਾਰਨਾ ਸ਼ੁਰੂ ਕਰ, ਕਹਿੰਦਾ ਦੇਖ ਲਓ, ਅਸੀਂ ਜੋ ਵੀ ਕਰਾਂਗੇ, ਸਾਨੂੰ ਗਾਲਾਂ ਕੱਢੀਏ ਇੰਨੀ ਜ਼ਿਆਦਾ, ਫੀਮੇਲਸ ਨੂੰ ਵੀ ਗਾਲਾਂ ਕੱਢੀਏ, ਸਭ ਨੂੰ।
ਇਹ ਦੇਖੋ ਬੱਚਿਆਂ ਦਾ ਹਾਲ ਦੇਖੋ।
ਇਹ ਇਹ ਜੋ ਬੈਠੇ ਹੋਏ ਸਾਰੇ, ਉਹ ਦੇਖੋ ਨਾਲ ਯੋ ਯੋ ਕਰ ਰਹੇ, ਜਾਣ ਕੇ ਆਪਣੇ ਨੂੰ ਮਤਲਬ ਉਹ ਕਰ ਰਹੇ, ਸ਼ੋਅ ਕਰ ਰਹੇ। ਬੜਾ ਇਹਦੀ ਤੜੀ ਆ ਰਹੀ ਹੈ ਇਹਨੂੰ ਕਿਹਨੇ ਬੜਾ ਵਧੀਆ ਕੰਮ ਕੀਤਾ।
ਕੀ ਪੱਗ ਹੀ ਉਤਾਰੀ ਆ ਜੀ? ਪੱਗ ਵੀ ਉਤਾਰੀ ਆ?
ਪੱਗ ਸਭ ਦੀ ਪੱਗਾਂ ਉਤਾਰੀਆਂ ਇਹਨਾਂ ਨੇ, ਫੈਮਿਲੀ ਨੂੰ ਹੱਥ ਪਾਏ। ਉਹ ਦੇਖੋ ਹਾਲਤ, ਉਹ ਲਹੂ ਲੁਹਾਨ ਹੋ ਗਈ, ਜਦ ਕਿ ਗਲਤੀ ਇਹਨਾਂ ਦੀ ਸੀ। ਸਭ ਨੇ ਦੇਖਿਆ ਟੇਡਾ। ਤੁਸੀਂ ਚਾਹੇ ਪੁਲਿਸ ਮੈਨ ਨੂੰ ਬੋਲੋ, ਜਦ ਵੀ ਹੋਇਆ, ਜਦ ਇਹ ਹੋਇਆ ਸੀ ਐਕਸੀਡੈਂਟ, ਟੇਢੀ ਇਹਨਾਂ ਨੇ ਗੱਡੀ ਮਾਰੀ। ਬੱਚਾ ਜਿਹਾ ਆ ਗਿਆ ਨਾ, ਇਹਨਾਂ ਦੇ ਨੰਬਰ ਆ ਗਿਆ ਗੱਡੀ ਤੇ। ਕਹਿੰਦੇ ਹੁਣੇ ਕਢਾਈਏ, ਹੁਣੇ ਕਢਾਉਣ ਵਾਲੀ ਗੱਡੀ ਤੇ ਵੀ ਟੈਂਪਰੇਰੀ ਨੰਬਰ ਆਉਂਦਾ ਹੈ। ਇਹਨਾਂ ਦੇ ਕੋਈ ਨੰਬਰ ਵੀ ਨਹੀਂ ਹੈਗਾ।
ਗੱਡੀ ਅੱਗੇ ਖੜੀ ਸੀ ਲਾਲ ਬੱਤੀ ਸੀ, ਇੱਕ ਗੱਡੀ ਆ ਕੇ ਵਿੱਚ ਵੱਜੇ।
ਉਹਨਾਂ ਨੇ ਉਹਨਾਂ ਨੇ ਹਿੱਟ ਕੀਤਾ ਬਾਅਦ
ਭਾਜੀ ਹਿੱਟ ਕੀਤਾ ਪਹਿਲੇ ਉਹਨਾਂ ਨੇ, ਉਸ ਤੋਂ ਬਾਅਦ ਮੁੰਡੇ ਬਾਹਰ ਆਏ, ਦੋ ਬੱਚੇ ਸੀਗੇ, ਮਾਫੀ ਮੰਗੀ ਉਹਨਾਂ ਨੇ, ਬੋਲਦੇ ਚਲੋ ਭਾਜੀ ਜੋ ਆਇਆ ਛੱਡੋ। ਇੰਨੇ ਚ ਇਹਨਾਂ ਦੇ ਭਰਾ ਆਏ, ਗੱਡੀ ਚੋਂ ਕੱਢਿਆ, ਮਾਰਨਾ ਸ਼ੁਰੂ ਕਰ ਦਿੱਤਾ।
ਸ਼ਰਾਬ ਪੀਤੀ ਹੋਈ ਉਹਨਾਂ ਨੇ?
ਪਤਾ ਨਹੀਂ ਕਿ ਨਸ਼ਾ ਕੀਤਾ, ਕੀ ਕੀਤਾ। ਪੱਗ ਪੁੱਗ ਸਾਰੇ ਮੇਰੇ ਜੀਜਾ ਜੀ, ਮੇਰੀ ਸਾਰੀ ਪੱਗਾਂ ਉਤਾਰੀਆਂ ਇਹਨਾਂ ਨੇ, ਸਾਰੀਆਂ ਪੱਗਾਂ ਲਾਹੀਆਂ ਇਹਨਾਂ ਨੇ।
ਮੇਰਾ ਨਾਮ ਬਿਲਾਲ ਫਰਜੀਤ ਸਿੰਘ ਆ। ਮੇਰਾ ਛੋਟਾ ਭਰਾ, ਉਹਨੂੰ ਉਹਨੂੰ ਇੱਥੋਂ ਹੀ ਅਹ, ਔਰ ਹਲਕਾ ਜਿਹਾ ਕੱਟ ਲੱਗਾ ਹੈ, ਉਹਨੂੰ ਇੰਨਾ ਮਾਰਿਆ।
ਪੱਗ ਪੁੱਗ ਵੀ ਉਤਾਰੀ ਗਈ ਕਹਿੰਦੇ?
ਹਾਂਜੀ, ਉਹਨਾਂ ਨੇ ਜਨਾਨੀਆਂ ਚ ਚਪੇੜਾਂ ਮਾਰੀ ਸਾਡੇ ਛੋਟੇ ਭਰਾ ਦੇ। ਅਸੀਂ ਤੇ ਰੋ- ਅਸੀਂ ਤੇ ਘਰੇ ਸੁੱਤੇ ਪਏ ਸੀ, ਉਹਨਾਂ ਨੇ ਮਾਰੀ ਆਣੇ, ਅਸੀਂ ਭੱਜ ਕੇ ਆਏ ਆ।
ਹੂੰ।
ਕੀ ਨਾਮ ਹੈ ਜੀ?
ਮੇਰਾ ਨਾਮ ਏਐਸਸੀ ਲਖਵਿੰਦਰ ਸਿੰਘ ਹੈ ਜੀ। ਨਾਵਲਟੀ ਚੌਂਕ ਦੇ ਵਿੱਚ ਖੜੇ ਹਾਂ।
ਕੀ ਹੋਇਆ ਲਖਵਿੰਦਰ ਸਿੰਘ ਜੀ?
ਸਾਨੂੰ ਪਤਾ ਲੱਗਾ ਵੀ ਦੋ ਉੱਥੇ ਪਾਰਟੀਆਂ ਡੀਆਂ ਸੀ ਗੱਡੀਆਂ ਦੇ ਆਪਸ ਦੀ ਮਾੜੀ ਮੋਟੀ ਥੋੜੀ ਜਿਹੀ ਲੱਗੀ ਇੱਕ ਦੂਜੇ ਨਾਲ, ਤੇ ਦੋਵੇਂ ਪਾਰਟੀਆਂ ਦੋਵੇਂ ਗੱਡੀਆਂ ਵਾਲੇ ਸੀ ਤੇ ਦੋਵੇਂ ਆਪਸ ਦੀ ਝਗੜਨ ਡਏ, ਇੱਕ ਦੂਜੇ ਦੀਆਂ ਪੱਗਾਂ ਪੁੱਗਾਂ ਲਾਹੀਆਂ ਸੀ, ਤੇ ਦੋਵਾਂ ਨੇ ਜਾਣਿਆਂ ਨੂੰ ਆਪਾਂ ਨੂੰ ਐਸਐਚਓ ਤੇ ਬਣਾ ਕੇ ਨੌਲੇਜ ਤੇ ਸਿਵਲ ਲਾਈਨ ਥਾਣੇ ਦੋਵਾਂ ਲਿਆਣੇ, ਜੋ ਵੀ ਅਗਲੀ ਕਾਰਵਾਈ।
ਉਹ ਕਹਿੰਦੇ ਕੜੇ ਕੁੜੇ ਵੀ ਕਹਿੰਦੇ ਮਾਰੇ ਗਏ ਉਹਨਾਂ ਸਰਦਾਰਾਂ ਦੇ ਉੱਪਰ?
ਹਾਂਜੀ।
ਪੱਗਾਂ ਵੀ ਉਤਾਰੀਆਂ ਗਈਆਂ ਉਹਨਾਂ ਦੀਆਂ?
ਪੱਗਾਂ ਲੱਥੀਆਂ ਸੀ ਸਾਡੇ ਜਾਂਦਿਆਂ ਨੂੰ, ਪਤਾ ਨਹੀਂ ਵੀ ਕੀ ਆ ਪਹਿਲੋਂ ਆਉਂਦਿਆਂ ਕੀ ਹੋ ਗਿਆ।
ਸ਼ਰਾਬ ਪੀਤੀ ਉਹਨਾਂ ਨੇ ਦੂਜੇ ਜਿਹਨੇ?
ਵੇਖੋ ਜੀ, ਜੋ ਵੀ ਹੋਊਗਾ ਕਾਰਵਾਈ ਆਪਣਾ ਤਾਂ ਮੈਡੀਕਲ ਕਰਾ ਕੇ ਵੇਖਿਆ ਜਾਊਗਾ, ਜੋ ਵੀ ਹੈਗਾ ਆਪਾਂ ਨੂੰ ਇਹਨਾਂ ਸਿਵਲ ਸਿਵਲ ਲਾਈਨ ਥਾਣੇ ਜੀ।
ਹੁਣ ਕਿੱਥੇ ਭੇਜ ਦਿੱਤਾ ਗਿਆ ਉਹਨਾਂ ਨੂੰ?
ਦੱਸਦੀ ਕਿ ਦੋਵਾਂ ਗੱਡੀਆਂ ਦੇ ਡਰਾਈਵਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਗਏ। ਉਸਨੇ ਕਿਹਾ ਕਿ ਨਸ਼ੇ ਦੀ ਹਾਲਤ ਦੇ ਵਿੱਚ ਹੱਥੋਂ ਪਾਈ ਕੀਤੀ ਗਈ ਤੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ, ਪਰ ਉਧਰ ਦੂਜੇ ਡਰਾਈਵਰ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰ ਦਿੱਤਾ। ਉਧਰ ਪੁਲਿਸ ਨੇ ਕਿਹਾ ਕਿ ਮਾਮਲਾ ਜਾਂਚ ਪੜਤਾਲ ਤੋਂ ਬਾਅਦ ਰਿਪੀਟ ਉਧਰ ਪੁਲਿਸ ਅਧਿਕਾਰੀ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਤੇ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਉੱਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.